ਦੋਸਤੋ, 2 ਕੁ ਦਿਨ ਪਹਿਲਾਂ ਮੈਂ ਇੱਕ ਵੀਡੀਓ ਬਲੌਗ ਕੀਤਾ ਸੀ, ਜਿਹਦੇ 'ਚ ਮੈਂ ਦੱਸਿਆ ਸੀ ਕਿ 100 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਿਵੇਂ ਹਾਸ਼ੀਏ ਤੇ ਆ ਖੜ੍ਹੀ ਹੋਈ ਹੈ। ਮੈਂ ਇਹ ਵੀ ਗੱਲ ਕੀਤੀ ਸੀ, ਪੁੱਛਿਆ ਸੀ ਕਿ ਕੀ ਇਹ ਪਾਰਟੀ ਜਿਹੜੀ ਆ ਦੁਬਾਰਾ ਲੋਕਾਂ 'ਚ ਸਵੀਕਾਰ ਹੋ ਸਕੂਗੀ। ਉਸ ਤੋਂ ਬਾਅਦ ਜਦੋਂ ਚੋਣਾਂ ਦੇ ਅੰਕੜੇ ਆਏ ਆ, ਉਹਨਾਂ 'ਚ ਉਹਨਾਂ ਦੀ ਮੈਂ ਹੋਰ ਡੂੰਘਾਈ ਦੇ ਵਿੱਚ ਸਟੱਡੀ ਕੀਤੀ ਹੈ ਔਰ ਕਈ ਗੱਲਾਂ ਜਿਹੜੀਆਂ ਬਾਹਰ ਨਿਕਲ ਕੇ ਆਈਆਂ ਵਾ, ਮੈਨੂੰ ਲੱਗਾ ਕਿ ਉਹ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਆ। ਮੈਂ ਉਦੋਂ ਗੱਲ ਕੀਤੀ ਸੀ ਵੀ ਕਿਵੇਂ ਇਹ 13 ਵਿੱਚੋਂ ਪਾਰਟੀ ਨੇ ਇੱਕ ਸੀਟ ਜਿੱਤੀ ਤੇ 10 ਸੀਟਾਂ ਦੇ ਵਿੱਚ ਜਿਹੜੀ ਜ਼ਮਾਨਤ ਆ ਉਮੀਦਵਾਰਾਂ ਦੀ, ਉਹ ਅਕਾਲੀ ਦਲ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋ ਗਈ। ਹੁਣ ਹੋਰ ਸੁਣ ਲਓ, 13 ਦੇ ਵਿੱਚੋਂ 12 ਸੀਟਾਂ ਤੇ ਅਕਾਲੀ ਦਲ ਜਿਹੜਾ ਵਾ ਉਹ ਚੌਥੇ ਨੰਬਰ ਤੇ ਆ। ਔਰ ਇਹ ਉਹੀ ਪਾਰਟੀ ਹੈ ਜਿਹੜੀ ਪਿਛਲੇ 40 ਸਾਲਾਂ ਦੇ ਵਿੱਚ, ਉਹਦੇ ਚੋਂ 6-7 ਸਾਲ ਤੇ ਇੱਥੇ ਰਾਸ਼ਟਰਪਤੀ ਰਾਜ ਲੱਗਾ ਰਿਹਾ। ਇਹ 40 ਸਾਲਾਂ ਦੇ ਵਿੱਚ 4 ਵਾਰੀ ਸੱਤਾ 'ਚ ਆਈ, ਆਲਮੋਸਟ 17 ਸਾਲ ਇਹ ਰਾਜ ਕਰਕੇ ਗਈ ਹੈ। ਔਰ ਹੁਣ ਇਹ ਪਾਰਟੀ ਜਿਹੜੀ ਹੈ, ਇੱਥੇ 4 ਪ੍ਰਮੁੱਖ ਪਾਰਟੀਆਂ ਵਾ ਔਰ ਇਹ 4 ਪ੍ਰਮੁੱਖ ਪਾਰਟੀਆਂ ਚੋਂ ਇਹ ਇਹਨਾਂ ਚੋਣਾਂ ਦੇ ਵਿੱਚ ਚੌਥੇ ਨੰਬਰ ਤੇ ਸੀ ਔਰ ਸੰਗਰੂਰ ਦੇ ਵਿੱਚ, ਸੰਗਰੂਰ ਸੀਟ ਦੇ ਵਿੱਚ ਪੰਜਵੇਂ ਨੰਬਰ ਤੇ, ਔਰ ਜਿਹੜਾ ਖਡੂਰ ਸਾਹਿਬ ਆ ਉੱਥੇ ਸਿਰਫ 100 ਵੋਟਾਂ ਕਰਕੇ ਇਹ ਪਾਰਟੀ ਜਿਹੜੀ ਆ ਪੰਜਵੇਂ ਨੰਬਰ ਤੇ ਹੁੰਦੀ ਹੁੰਦੀ ਬਚ ਗਈ। ਸੋ ਇਹ ਪਾਰਟੀ ਦਾ ਇਹ ਇਸ ਵੇਲੇ ਹਸ਼ਰ ਆ। 13 ਸੀਟਾਂ ਵਿੱਚੋਂ 10 ਸੀਟਾਂ 'ਚ ਅਕਾਲੀ ਦਲ ਜਿਹੜਾ ਆਪਣਾ ਪੁਰਾਣਾ ਇਹਨਾਂ ਦਾ ਜੂਨੀਅਰ ਪਾਰਟਨਰ ਆ ਭਾਜਪਾ, ਹੁਣ ਉਹਦੇ ਤੋਂ ਪਿੱਛੇ ਰਹੀ ਆ। ਭਾਜਪਾ ਦਾ ਵੋਟ ਸ਼ੇਅਰ ਆਪਾਂ ਨੂੰ ਵੀ ਪਤਾ ਹੀ ਆ ਕਿ 18.5% ਆ ਤੇ ਅਕਾਲੀ ਦਲ ਦਾ ਜਿਹੜਾ ਵੋਟ ਸ਼ੇਅਰ ਇਹਨਾਂ ਚੋਣਾਂ ਦੇ ਵਿੱਚ ਉਹ ਕਰੀਬ 13.5% ਹੈ। ਪਰ ਅਸਲ ਦੇ ਵਿੱਚ 6 ਸੀਟਾਂ ਦੇ ਵਿੱਚ ਅਕਾਲੀ ਦਲ ਦਾ ਵੋਟ ਸ਼ੇਅਰ ਜਿਹੜਾ ਵਾ ਉਹ 10% ਤੋਂ ਵੀ ਘੱਟ ਆ, 10% ਤੋਂ ਵੀ ਘੱਟ ਆ। ਔਰ ਬਠਿੰਡਾ ਸੀਟ ਦੇ ਵਿੱਚ ਇੱਕੋ ਹੀ ਸੀਟ ਜਿੱਤੀ ਹੈ ਪਾਰਟੀ, ਉਹਦੇ 'ਚ ਵੀ ਜਿਹੜਾ ਵੋਟ ਸ਼ੇਅਰ ਆ ਸਿਰਫ 32-33% ਆ। ਇਹਦਾ ਮਤਲਬ ਹੈ ਕਿ ਉੱਥੇ ਵੀ ਕੋਈ ਬਹੁਤੀ ਵੋਟ ਨਹੀਂ ਪਈ ਔਰ ਜੇ ਪਾਰਟੀ ਜਿੱਤੀ ਆ ਤਾਂ ਉਹ ਵੀ ਇਸ ਕਰਕੇ ਜਿੱਤੀ ਆ ਕਿ ਜਿਹੜੇ ਬਾਕੀ ਵੋਟ ਸੀਗੀ ਉਹ 3 ਜਾਂ 4 ਹਿੱਸਿਆਂ ਦੇ ਵਿੱਚ ਵਿਰੋਧੀਆਂ ਦੇ ਵਿੱਚ ਵੰਡੀ ਗਈ, ਉਹਦੇ ਕਰਕੇ ਪਾਰਟੀ ਜਿਹੜੀ ਆ ਜਿੱਤ ਸਕੀ ਆ। ਜੇ ਆਪਾਂ 117 ਹਲਕਿਆਂ ਦੀ ਗੱਲ ਕਰੀਏ ਤੇ ਆਪਾਂ ਆਲਰੇਡੀ ਗੱਲ ਕਰ ਚੁੱਕੇ ਹਾਂ ਕਿ 23 ਹਲਕਿਆਂ ਦੇ ਵਿੱਚ ਭਾਜਪਾ ਅੱਗੇ ਸੀ ਔਰ ਸਿਰਫ 9 ਹਲਕਿਆਂ ਦੇ ਵਿੱਚ ਅਕਾਲੀ ਦਲ ਜਿਹੜੀ ਆ ਇਹਦੇ ਕੈਂਡੀਡੇਟ ਜਿਹੜੇ ਸੀ ਉਹ ਅੱਗੇ ਆ। ਪਰ ਇਹਨੂੰ ਹੋਰ ਜੇ ਬਰੀਕੀ ਜਾਈਏ ਤੇ ਬਹੁਤ ਹੈਰਾਨੀਜਨਕ ਜਿਹੜੇ ਅੰਕੜੇ ਆ ਉਹ ਸਾਹਮਣੇ ਆਉਂਦੇ ਆ। ਅਕਾਲੀ ਦਲ ਟੋਟਲ 117 ਚੋਂ 58 ਹਲਕਿਆਂ ਦੇ ਵਿੱਚ ਚੌਥੇ ਨੰਬਰ ਤੇ ਸੀ।
24 ਹਲਕਿਆਂ 'ਚ ਤੀਜੇ ਨੰਬਰ ਤੇ ਤੇ 19 ਹਲਕਿਆਂ 'ਚ ਪੰਜਵੇਂ ਨੰਬਰ ਤੇ ਤੇ ਇੱਕ ਹਲਕੇ ਦੇ ਵਿੱਚ ਛੇਵੇਂ ਨੰਬਰ ਤੇ। ਇਹ ਹਾਲਤ, ਇਹ ਹਸ਼ਰ ਹੋਇਆ ਹੋਇਆ ਇਸ ਵੇਲੇ ਅਕਾਲੀ ਦਲ ਦਾ। ਇਸ ਅਕਾਲੀ ਦਲ ਦੇ ਹਾਰ ਤੋਂ ਬਾਅਦ ਹੋਰ ਵੀ ਕਈ ਗੱਲਾਂ, ਅੰਦਰੂਨੀ ਜਿਹੜੀਆਂ ਗੱਲਾਂ ਵਾ, ਉਹ ਬਾਹਰ ਨਿਕਲ ਕੇ ਆਈਆਂ ਵਾ। ਖਡੂਰ ਸਾਹਿਬ ਸੀਟ ਬਾਰੇ ਪਤਾ ਲੱਗਾ ਵਾ ਕਿ 1 ਅਪ੍ਰੈਲ ਨੂੰ ਇੱਕ ਮੀਟਿੰਗ ਹੋਈ ਜਿਹਦੇ 'ਚ 25-30 ਪਾਰਟੀ ਦੇ ਲੀਡਰ ਸੀਗੇ। ਉੱਥੇ ਗੱਲ ਚੱਲੀ ਵੀ ਖਡੂਰ ਸਾਹਿਬ ਦੇ ਵਿੱਚ ਕਿਹਨੂੰ ਖੜਾ ਕੀਤਾ ਜਾਵੇ, ਤੇ ਆਦੇਸ਼ ਪ੍ਰਤਾਪ ਕੈਰੋਂ ਨੇ ਸੁਝਾਅ ਦਿੱਤਾ, ਜੋ ਮੈਨੂੰ ਪਾਰਟੀ 'ਚੋਂ ਪਤਾ ਲੱਗਾ ਵਾ, ਕਿ ਉੱਥੇ ਬੀਬੀ ਪਰਮਜੀਤ ਖਾਲੜਾ ਨੂੰ ਪਾਰਟੀ ਅਡਾਪਟ ਕਰਕੇ ਉਹਨਾਂ ਨੂੰ ਖੜਾ ਕਰੇ। ਲੇਕਿਨ ਬਾਕੀ ਸਾਰੇ ਉੱਥੇ ਚੁੱਪ ਰਹੇ। ਥੋੜ੍ਹੇ ਦਿਨਾਂ ਬਾਅਦ ਜਦੋਂ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਫੈਸਲਾ ਆ ਗਿਆ ਕਿ ਅੰਮ੍ਰਿਤਪਾਲ ਇਲੈਕਸ਼ਨ ਲੜ ਰਿਹਾ ਵਾ, ਤੇ ਉਦੋਂ ਮੈਂ ਸੁਣਿਆ ਵਾ ਕਿ ਆਦੇਸ਼ ਪ੍ਰਤਾਪ ਕੈਰੋਂ ਨੇ ਸੁਝਾਅ ਦਿੱਤਾ ਕਿ ਅੰਮ੍ਰਿਤਪਾਲ ਨੂੰ ਉਹਦੇ ਪਰਿਵਾਰ ਤੱਕ ਅਪਰੋਚ ਕਰੀਏ, ਉਹਨੂੰ ਅਡਾਪਟ ਕਰ ਲਈਏ ਜਾਂ ਉਹਨੂੰ ਐਟਲੀਸਟ ਸਮਰਥਨ ਦਈਏ। ਜਿਵੇਂ ਅਕਾਲੀ ਦਲ ਅੰਮ੍ਰਿਤਸਰ ਨੇ ਆਪਣਾ ਕੈਂਡੀਡੇਟ ਵਿਡਰਾਅ ਕਰ ਲਿਆ ਸੀ ਵੀ ਆਪਾਂ ਵੀ ਆਪਣਾ ਕੈਂਡੀਡੇਟ ਨਾ ਖੜਾ ਕਰੀਏ ਤੇ ਅੰਮ੍ਰਿਤਪਾਲ ਨੂੰ ਸਮਰਥਨ ਦਈਏ, ਲੇਕਿਨ ਪਾਰਟੀ ਨਹੀਂ ਮੰਨੀ। ਸਗੋਂ ਉਲਟਾ ਹੋਇਆ, ਵਿਰਸਾ ਸਿੰਘ ਵਲਟੋਹੇ ਨੂੰ ਅੰਮ੍ਰਿਤਪਾਲ ਦੇ ਖਿਲਾਫ ਖੜਾ ਕੀਤਾ ਗਿਆ ਔਰ ਖੁੱਲ੍ਹ ਕੇ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਦੇ ਖਿਲਾਫ ਗੱਲਾਂ ਕੀਤੀਆਂ, ਚੋਣ ਪ੍ਰਚਾਰ ਕੀਤਾ ਔਰ ਉਹਦਾ ਤੁਸੀਂ ਵੇਖ ਹੀ ਲਿਆ ਉਹਦਾ ਹਸ਼ਰ ਕੀ ਹੋਇਆ ਕਿ ਵਿਰਸਾ ਸਿੰਘ ਵਲਟੋਹੇ ਨੂੰ ਟੋਟਲ ਜਿਹੜੀ ਆ 1 ਲੱਖ ਵੋਟ ਵੀ ਨਹੀਂ ਉੱਥੋਂ ਮਿਲੀ ਔਰ ਪਾਰਟੀ ਜਿਹੜੀ ਆ ਮਸਾਂ ਹੀ ਮਤਲਬ ਪੰਜਵੇਂ ਨੰਬਰ ਤੇ ਉੱਥੇ ਆਉਂਦੀ ਆਉਂਦੀ ਰਹੀ ਆ। ਇਹ ਜੋ ਹੋਇਆ ਖਾਸ ਕਰਕੇ ਖਡੂਰ ਸਾਹਿਬ ਸੀਟ ਦੇ ਵਿੱਚ, ਉਹਦੇ ਕਰਕੇ ਆਪਾਂ ਵੇਖ ਹੀ ਲਿਆ ਵਾ ਕਿ ਕਿਵੇਂ ਪਾਰਟੀ ਦੇ 2-3 ਸੀਨੀਅਰ ਲੀਡਰ ਜਿਹੜੇ ਨੇ ਉਹ ਪਾਰਟੀ ਤੋਂ ਟੁੱਟ ਗਏ ਆ। ਆਦੇਸ਼ ਪ੍ਰਤਾਪ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ, ਭਾਈ ਮਨਜੀਤ ਸਿੰਘ ਪਾਰਟੀ ਛੱਡ ਗਏ। ਉਸ ਤੋਂ ਪਹਿਲਾਂ ਵੀ ਇੱਕ ਦੋ ਜਿਹੜੇ ਲੀਡਰ ਸੀਗੇ ਉਹ ਪਾਸੇ ਹੋ ਗਏ ਸੀ ਜਾਂ ਪਾਰਟੀਆਂ ਨੇ ਕਈ ਜਿਹੜੇ ਲੀਡਰ ਸੀ ਉਹਨਾਂ ਨੇ ਆਪਣੀ ਚੁੱਪੀ ਸਾਧ ਲਈ। ਹੁਣ ਮੈਂ ਪੜ੍ਹਿਆ ਵਾ ਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਨੇ ਸਟੇਟਮੈਂਟ ਦਿੱਤੀ ਆ ਕਿ ਅੰਮ੍ਰਿਤਪਾਲ ਨੂੰ ਛੱਡ ਦਿੱਤਾ ਜਾਵੇ, ਉਹਨਾਂ ਦੇ ਖਿਲਾਫ NSA withdraw ਕਰ ਲਿਆ ਜਾਵੇ। ਪਰ ਹੁਣ ਕੀ ਫਾਇਦਾ, ਜੇ ਸਭ ਕੁਝ ਲੁਟਾ ਕੇ ਹੋਸ਼ ਮੇਂ ਆਏ ਤਾਂ ਕਿਆ ਕੀਆ, ਇਹੋ ਹੀ ਗੱਲ ਹੁਣ ਹੋ ਗਈ ਆ। ਮੈਨੂੰ ਯਾਦ ਆ ਕਿ ਜਦੋਂ ਸੁਖਬੀਰ ਸਿੰਘ ਬਾਦਲ ਕਾਫੀ, ਮੇਰੇ ਖਿਆਲ 2008 ਦੀ ਗੱਲ ਆ, ਜਦੋਂ ਇਹ ਪਾਰਟੀ ਦੇ ਪ੍ਰਧਾਨ ਬਣੇ ਸੀਗੇ ਤੇ ਇਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਪਾਰਟੀ ਜਿਹੜੀ ਆ ਉਹ 25 ਸਾਲ ਇਕੱਠੇ ਰਾਜ ਕਰੂਗੀ, ਕੰਟੀਨਿਊਸਲੀ 25 ਸਾਲ ਰਾਜ ਕਰੂਗੀ। ਫਿਰ ਇਹਨਾਂ ਨੇ 2012 ਜਦੋਂ ਚੋਣਾਂ ਜਿੱਤੀਆਂ ਉਦੋਂ ਫਿਰ ਇਹ 25 ਸਾਲ ਦੀ ਗੱਲ ਦੁਹਰਾਈ, 2013 'ਚ ਫਿਰ 25 ਸਾਲ ਰਾਜ ਕਰਨ ਦੀ ਗੱਲ ਦੁਹਰਾਈ, ਪਰ 2014 'ਚ ਉਲਟਾ ਕੰਮ ਸ਼ੁਰੂ ਹੋ ਗਿਆ। 2014 ਤੋਂ ਲੈ ਕੇ ਤੇ 2024 ਤੱਕ ਹੁਣ ਇਹ ਲਗਾਤਾਰ ਪਾਰਟੀ ਦੀ ਇੱਕ ਤਰੀਕੇ ਨਾਲ ਕਹਿ ਸਕੀਏ ਤੇ ਪੰਜਵੀਂ ਹਾਰ ਆ।
2014 ਲੋਕ ਸਭਾ ਚੋਣਾਂ ਪਹਿਲੋਂ ਹਾਰੀ, ਫਿਰ ਉਸ ਤੋਂ ਬਾਅਦ 2017 ਅਸੈਂਬਲੀ ਚੋਣਾਂ ਹਾਰੀ, 2019 ਲੋਕ ਸਭਾ ਚੋਣਾਂ ਹਾਰੀ, ਹਾਲਾਂਕਿ ਉਦੋਂ ਭਾਜਪਾ ਦੇ ਨਾਲ ਇਹਦਾ ਗੱਠਜੋੜ ਸੀ। ਫਿਰ 2022 ਦੇ ਵਿੱਚ ਪਾਰਟੀ ਦਾ ਜੋ ਹਸ਼ਰ ਹੋਇਆ ਆਪਾਂ ਨੂੰ ਪਤਾ ਹੀ ਆ, ਤੇ 2024 ਦੇ ਵਿੱਚ ਆ ਜਿਵੇਂ ਹੁਣੇ 13 ਦੇ ਵਿੱਚੋਂ ਸਿਰਫ ਇੱਕ ਸੀਟ ਪਾਰਟੀ ਨੂੰ ਆਈ ਆ। ਸੋ ਕਰੀਬ ਕਰੀਬ ਪਾਰਟੀ ਦਾ ਜਿਹੜਾ ਵਾ ਉਹ ਇਸ ਵੇਲੇ ਮਲੀਆਮੇਟ ਹੋਇਆ ਪਿਆ ਵਾ। ਹੁਣ ਦੇਖਣਾ ਇਹ ਹੋਊਗਾ ਵੀ ਇਹ ਜਿਹੜਾ ਹਾਰਨ ਦਾ ਸਿਲਸਿਲਾ ਵਾ ਇਹਨੂੰ ਕਦੋਂ ਠੱਲ ਪਊਗੀ, ਠੱਲ ਪਊਗੀ ਵੀ ਕਿ ਨਹੀਂ ਇਹ ਵੀ ਕੋਈ ਪਤਾ ਨਹੀਂ।